ਸੰਗਤਾਂ ਨੂੰ ਭੁੱਖ ਲੱਗ ਚੁੱਕੀ ਹੈ, ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ। ਸਾਨੂੰ ਇਕੱਲੇ ਇਕੱਲੇ ਛੱਡ ਕੇ ਸਾਰੇ ਭੁੱਖ ਵਰਤਾਉਣ ਡੈ ਪਏ ਨੇ।
ਅੱਗੇ ਬਣਨ ਨਹੀਂ ਦਈ।
ਤੇ ਅੱਗੇ
ਚੁੱਪ ਕਰ, ਸਿੰਪਲ ਬਣਾ।
ਵਾਓ, ਵੇਖਾਂਗੇ। ਤੋ ਸੰਗਤੋ, ਤੁਸੀਂ ਗੁਰਦੁਆਰਾ ਸਾਹਿਬ ਦੇਖ ਸਕਦੇ ਜੇ। ਸੋ ਸੰਗਤੋ, ਤੁਸੀਂ ਗੁਰਦੁਆਰਾ ਸਾਹਿਬ ਦੇਖ ਸਕਦੇ ਜੇ। ਅਸੀਂ ਤੁਹਾਨੂੰ ਗੁਰ- ਪੂਰੇ ਗੁਰਦੁਆਰੇ ਦੀ ਅਸੀਂ ਤੁਹਾਨੂੰ ਪੂਰੇ ਗੁਰਦੁਆਰੇ ਦਾ ਵਲੌਗ ਦਿਖਾਵਾਂਗੇ।
ਨਹੀਂ, ਆਨੰਦਪੁਰ ਸਾਹਿਬ ਉੱਧਰ ਆ।
ਸੋ ਵੀਡੀਓ ਨਾਲ ਜਾਰੀ ਰਹੋ ਤੁਸੀਂ, ਤੁਹਾਨੂੰ ਪੂਰਾ ਇਤਿਹਾਸ ਬਾਰੇ ਅਸੀਂ ਦੱਸਾਂਗੇ। ਤੇ ਆ ਅਸੀਂ ਆਏ ਆ
ਬੇਲਪੂੜੀ ਖਾਣ, ਬੇਲਪੂੜੀ ਬੇਲਪੂੜੀ।
ਓ ਮਾਈ ਗੋਡ, ਭੇਲਪੂੜੀ ਦੇਖੀਏ ਪਲੀਜ਼। ਸੰਗਤਾਂ ਸਾਡੀਆਂ ਨੂੰ ਬਹੁਤ ਜ਼ਿਆਦਾ ਭੁੱਖ ਲੱਗ ਚੁੱਕੀ ਹੈ, ਜਿੱਦਾਂ ਕਿ ਤੁਸੀਂ ਦੇਖ ਸਕਦੇ ਜੇ ਭੇਲਪੂੜੀ ਲਈ ਜਾਣ ਡਈ ਹੈ, ਪਰ ਕੋਈ ਬਾਤ ਨਹੀਂ, ਇਹ ਅਸੀਂ ਆਪਣੇ ਆਪ ਨੂੰ ਡਿਸਟਰੈਕਟ ਨਹੀਂ ਕਰਨ ਦੇਵਾਂਗੇ ਤੇ ਅਸੀਂ ਗੁਰਦੁਆਰਾ ਵੀ ਘੁੰਮਾਂਗੇ। ਧੰਨਵਾਦ ਪੂਰੀ।
ਹਾਂ, ਬੋਲ ਬੋਲ।
ਸੋ ਇਹ ਦੇਖੋ ਸੰਗਤੋਂ, ਆਪਣੀ ਭੇਲਪੂੜੀ ਰੈਡੀ ਹੋਣ ਡਈ ਹੈ। ਫੂਡ ਬਲੌਗਰ ਅਸੀਂ ਬਣ ਚੁੱਕੇ ਹਾਂ, ਟੈਨਸ਼ਨ ਨਾ ਲਓ ਤੁਸੀਂ। ਇਤਿਹਾਸ ਬਾਰੇ ਇਹ ਤੁਹਾਨੂੰ ਸਾਰਾ ਦੱਸਾਂਗੇ, ਪਰ ਭੁੱਖ ਵੀ ਮਿਟਾਵਾਂਗੇ ਪਹਿਲਾਂ ਆਪਣੀ।
ਖਾਣੀ ਖਾਣੀ।
ਗੁਰਦੁਆਰਾ ਸਾਹਿਬ ਬਿਲਕੁਲ ਲਿਸ਼ਕਦੇ ਹੋਏ। ਉਧਰ ਸਾਰੀਆਂ ਸੰਗਤਾਂ ਉਧਰ ਸਾਰੀਆਂ ਸੰਗਤਾਂ ਬੈਠ ਚੁੱਕੀਆਂ ਨੇ ਤੇ ਆਪਣੀ ਯਾਤਰਾ ਜਾਰੀ ਰਹੂਗੀ।
ਲੈਣਾ ਜੋ ਲੈਣਾ ਵਾ।
ਦੋ ਦਿਨ ਦੀ ਸਾਡੀ ਯਾਤਰਾ ਹੈ ਤੇ ਹਜੇ ਤੁਹਾਨੂੰ ਅਸੀਂ ਕਮਰਿਆਂ ਦਾ ਰਿਵਿਊ ਵੀ ਦਵਾਂਗੇ। ਧੰਨਵਾਦ। ਬਹੁਤ ਵਧੀਆ, ਇੱਕ ਨੰਬਰ, ਇੱਕ ਨੰਬਰ। ਜਦੋਂ ਤੁਸੀਂ ਇੰਨਾ ਤੁਰ ਕੇ ਆਉਂਦੇ ਨਾ, ਉਦੋਂ ਹਰ ਖਾਣਾ ਬਹੁਤ ਵਧੀਆ ਲੱਗਦਾ ਹੈ। ਹਜੇ ਅਸੀਂ ਲੰਗਰ ਵੀ ਛਕਾਂਗੇ, ਤੁਸੀਂ ਟੈਨਸ਼ਨ ਨਾ ਲਓ ਤੇ ਤੁਹਾਨੂੰ ਮਿਲਦੇ ਆ ਅੱਗੇ।
ਅੱਗੇ ਅੱਗੇ ਰਿਵਿਊ ਕਰੀਏ।
ਸੰਗਤਾਂ ਬਹਿ ਚੁੱਕੀਆਂ ਨੇ, ਅੱਧੀਆਂ ਸੰਗਤਾਂ ਨੂੰ ਬਰਗਰ ਦੀ ਭੁੱਖ ਲੱਗੀ ਹੈ।
ਉਹ ਚੁੱਪ ਕਰ।
ਰੈਸਟ ਕਰਕੇ ਹੁਣ ਅਸੀਂ
ਛੋਟੇ ਸਰਦਾਰ ਜੀ ਪਹੁੰਚੇ ਨੇ, ਇਹ ਵੀ ਯਾਤਰਾ ਦਾ ਆਨੰਦ ਲੈ ਰਹੇ ਨੇ।
ਆ ਨਿੱਕੇ ਉਸਤਾਦ ਜੀ ਨੇ ਪੂਰਾ ਆਨੰਦ ਲਿਆ ਹੈ ਯਾਤਰਾ ਦਾ ਹੁਣ ਤੱਕ ਤੇ ਸਾਡੀਆਂ ਸੰਗਤਾਂ ਰੈਸਟ ਕਰਨ ਡੀਆਂ ਨੇ ਜੇ।
ਚਾਚੀ ਨੂੰ ਪੁੱਛ, ਕੁਝ ਖਾਣਾ ਖਾ- ਖਾਣਾ ਕੁਝ?
ਸਭ ਕੁਝ ਹਜੇ ਰੈਸਟ ਕਰਕੇ ਫਿਰ ਅਸੀਂ ਆਪਣੇ ਰੂ ਕਮਰਿਆਂ 'ਚ ਜਾਵਾਂਗੇ ਤੇ ਫਿਰ ਤੁਹਾਨੂੰ ਅਸੀਂ ਗੁਰਦੁਆਰੇ ਦਾ ਸਾਰਾ ਦਿਖਾਵਾਂਗੇ, ਤੁਹਾਨੂੰ ਇਤਿਹਾਸ ਦਿਖਾਵਾਂਗੇ ਸਾਰਾ। ਤੁਹਾਨੂੰ ਸੰਗਤਾਂ, ਸਾਨੂੰ ਇੱਕ ਸਵਾਰੀ ਲੱਭ ਚੁੱਕੀ ਹੈ ਸਾਡੀ। ਇਹ ਸੰਗਤੋਂ ਊਠ ਹੈ ਹੁਣ, ਇਹ ਤੇ ਬਹਿ ਕੇ ਅਸੀਂ ਰੇਗਿਸਤਾਨ ਪਾਰ ਕਰਨਾ ਹੈ ਜੇ। ਚੈੱਕ ਕਰੋ ਭਾਈ ਸੰਗਤੋਂ ਤੁਸੀਂ। ਤੇ ਮੈਂ ਇੱਕ ਵਾਰੀ ਤੁਹਾਨੂੰ ਫੇਰ ਕਹਿ ਦਾਂ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾ ਹੈ ਤੁਸੀਂ ਚੈਨਲ ਨੂੰ। ਓਕੇ, ਤੇ ਸਾਡੇ ਨਾਲ ਬਣੇ ਰਹੋ। ਇਹ ਆ ਜਿਹੜਾ ਅਸੀਂ ਤੁਹਾਨੂੰ ਸਾਰਾ ਇਤਿਹਾਸ ਦੱਸਾਂਗੇ। ਗਾਂਧੀ ਆ ਭੇਲਪੁਰੀ, ਅਸੀਂ ਤੁਹਾਡੇ ਤੋਂ ਪੁੱਛਣਾ ਚਾਹੁੰਦੇ ਆ।
ਬਹੁਤ ਵਧੀਆ ਸਾਡਾ ਸਵਾਦ, ਬਹੁਤ ਸਵਾਦ ਭੇਲਪੂਰੀ ਬਣਾਈ ਉਹਨੇ।
ਇਹ ਸਾਡੇ
ਮਸਾਲੇ ਸੀਕਰੇਟ ਪਾਉਂਦੇ, ਦੱਸਦੇ ਨਹੀਂ ਆ, ਪੁੱਛਿਆ ਸੀ ਉਹਨਾਂ ਤੋਂ।
ਇਹ ਸਾਡੇ ਕੈਮਰਾਮੈਨ ਵੀ ਆ ਤੇ ਉਸਤਾਦ ਜੀ ਵੀ ਆ ਦੂਜੇ, ਇਹ ਧਿਆਨ ਚ ਰੱਖਿਓ। ਤੇ ਤੁਹਾਨੂੰ ਜਿੱਦਾਂ ਪਤਾ ਹੀ ਆ, ਸਾਰੀਆਂ ਸੰਗਤਾਂ ਰੈਸਟ ਕਰਕੇ ਆਪਣੇ ਕਮਰੇ 'ਚ ਜਾਣਗੀਆਂ ਤੇ ਫਿਰ ਅਸੀਂ ਤੁਹਾਨੂੰ ਸਾਰਾ ਇਤਿਹਾਸ ਬਾਰੇ ਦੱਸਾਂਗੇ।
ਪਰੇ ਹੋ, ਪਰੇ ਹੋ ਲੈ।
ਆ ਦੀ ਬੇਲਪੁੜੀ ਦੇ
ਨਹੀਂ ਪੈਂਦੀ ਭੇਲਪੂਰੀ ਤੇ ਮੱਖੀ।
This is tasty ਹੈ।
ਖਾਓ ਖਾਓ ਭਾਜੀ, ਖਾਓ।
ਇਹ ਤੇ ਵੇਖੋ, ਚੋਰੀ ਚੋਰੀ ਥੱਪੜ ਖਾਇਆ ਜਾਣ ਡਿਆ ਸਾਈਡ ਤੇ। ਨੋ ਡਿਮਾਂਡ ਕਰਦੀ ਹੈ ਤੇ ਭਾਜੀ ਨੇ ਝੂਟੇ। ਓਏ, ਸੰਗਤਾਂ ਨੇ ਮੇਰੇ ਨਾਲ ਬਹੁਤ ਮਾੜੀ ਕੀਤੀ ਹੈ। ਇੱਧਰ ਇੱਕ ਸੁੱਟਣ ਡਏ ਨੇ ਇੱਕ ਦੂਜੇ ਨੂੰ। ਆਤੰਕ ਦਾ ਮਾਹੌਲ ਹੈ, ਆਤੰਕ ਦਾ। ਇੱਧਰ ਦੇਖੀਏ ਕਿੱਦਾਂ ਦੇ ਕੰਮ ਕਰਨ ਡਏ ਨੇ।
ਮੈਂ ਵੀ ਕਰ ਲਾ ਲਾ, ਵੀਡੀਓ ਬਣਦੀ ਆ।
ਸੰਗਤਾਂ ਨੇ ਬਹੁਤ ਮਾੜਾ ਹਾਲ ਕੀਤਾ ਹੈ ਮੇਰਾ।
ਹਾਂ, ਦਸਤਾਰਾ ਵੱਜਣ ਦੇ ਇੱਧਰ ਵੇਖ ਹੁਣ।
ਇੱਕ ਸੰਗਤ ਦਾ ਸੰਗਤਾਂ ਦਾ ਮਾਹੌਲ ਬਹੁਤ ਖਰਾਬ ਹੈ।
ਜ਼ੋਰ ਦੀ, ਜ਼ੋਰ ਦੀ।
ਬੰਦ ਬੰਦ ਕਰ।
ਆ ਭੜਕਦੀ ਵੇ।
ਇਹ ਕੁਸ਼ਤੀ ਕੁਸ਼ਤੀ ਚੱਲਣ ਡਈ ਹੈ।
ਸਹੀ ਹੈ, ਕੋਈ ਚੱਲਣ ਦੀ ਹੈ।
ਭੈਣੇ ਕੁੱਤਾ ਹੀ ਥੱਲੇ।
ਫੜਾ ਇੱਧਰ। ਚਲੋ ਚਲੋ, come on, come on, fast, fast. ਬੜਾ ਪੜ ਦੇ ਤੂੰ।
ਤੂੰ ਇਹ ਵੜਦਾ ਤੇਜ਼। ਉਹ ਮੈਂ ਹੁਣ ਅੱਧੇ ਤੇ ਚੜੂੰਗਾ। ਚੜਦਾ ਤੈਨੂੰ ਜ਼ਿਆਦਾ ਟਾਈਮ ਲੱਗ ਜੂਗਾ। ਅਜੇ ਮੈਂ ਜ਼ਿਆਦਾ ਟਾਈਮ
ਇਹਨੂੰ ਇਹਨੂੰ ਕੱਲੇ ਨੂੰ ਚੜਾ ਦਾਂਗੇ, ਨਾਲ ਤਾਂ ਚੜਾਉਂਦੇ ਆ ਇਕੱਠੇ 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 ਹੀ।
ਹੈ। ਆਹੋ, ਆਜੋ, ਅਸੀਂ ਚੜਦੇ ਆ।
ਨਹੀਂ ਭਾਈ, ਮੈਂ ਉਲਟੀ ਕਰ ਦੂੰਗੀ ਉੱਥੇ, ਉਲਟੀ ਹੋ ਗਈ। ਕੈਮਰਾਮੈਨ ਸਾਹਿਬ, ਦੇਖੋ ਦੇਖੋ, ਆ ਵੇਖੋ, ਡਰਨ ਡਏ ਨੇ, ਪਰ ਕੋਈ ਨਹੀਂ।
ਭਾਜੀ, ਮੈਂ ਸਿੱਖਣਾ ਨਹੀਂ ਆ।
ਗੋ ਕੈਮਰਾਮੈਨ ਗੋ। ਵੇਖ ਲਓ, ਬੱਚੇ ਨੂੰ ਬੱਚੇ ਨੂੰ ਥੱਲੇ ਲੈ ਕੇ ਆਇਆ ਜਾਣ ਡਿਆ ਹੈ।
ਚੱਲ ਚਲੋ।
ਕੀ ਹੈ ਇਹ? ਭਾਜੀ, ਤੁਸੀਂ ਇਹਨਾਂ ਇਸ ਵਿਚਾਰ ਕੀ ਕਹਿਣਾ ਚਾਹੋਗੇ ਇਹਨਾਂ ਬਾਰੇ?
ਮੈਂ ਤੇ ਵਿਚਾਰ ਕੀ ਕੀਤੇ ਨੇ, ਮੈਂ ਕਿਹਾ ਵੀ ਬੱਚੇ ਇੰਜੋਏ ਕਰ ਰਹੇ ਆ, ਵੱਧ ਤੋਂ ਵੱਧ ਇੰਜੋਏ ਕਰੋ। ਜ਼ਿੰਦਗੀ ਬਾਰ-ਬਾਰ ਨਹੀਂ ਮਿਲਦੀ। ਇੰਜੋਏ, ਜ਼ਿੰਦਗੀ ਨੂੰ ਇੰਜੋਏ ਕਰਕੇ ਜਿਉਣਾ ਚਾਹੀਦਾ ਵਾ, ਐਵੇਂ ਰੋਕ ਲਵਾ ਕੇ ਨਹੀਂ ਜੀਣਾ ਚਾਹੀਦਾ।
ਹਾਂਜੀ। ਭਾਜੀ, ਇੱਕ ਵਾਰੀ ਹੋਰ।
ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਦੀ ਵਾਰੀ ਖਤਮ ਹੋ ਚੁੱਕੀ ਹੈ। ਸੰਗਤਾਂ ਬਾਹਰ ਆਉਣ ਨੂੰ ਇਨਕਾਰ ਕਰ ਰਹੀਆਂ ਨੇ। ਆ ਸਾਡੇ ਦੂਜੇ ਭਾਈ ਦਾ ਖਿਆਲ ਅਸੀਂ ਪੁੱਛ ਲਈਏ। ਭਾਜੀ, ਠੀਕ ਜੇ ਨਾ?
ਪਰਨਾ ਵਿਖਾਈ ਦੋ ਮਿੰਟ, ਪਰਨਾ ਵਿਖਾਈ ਲੈ।
ਪਰਨਾ ਵੇਖਣ ਨੂੰ ਚਾਹੁਣ ਡੇ ਨੇ ਆਪਣਾ। ਇਹ ਕੈਮਰਾ ਹੀ ਦੂਜੇ ਪਾਸੇ, ਮੈਂ ਤਾਂ ਇਹਨਾਂ ਨੂੰ ਦੱਸਿਆ ਹੀ ਨਹੀਂ। ਚਲੋ ਚਲੋ, ਤੁਹਾਨੂੰ ਹਜੇ ਅਸੀਂ ਆਪਣੇ ਕੈਮ ਆਪਣੇ ਰੂਮਸ ਦਾ ਵਲੌਗ ਵੀ ਦੱਸਾਂਗੇ ਤੇ ਇਹਨਾਂ ਏਰੀਆ ਗੱਲਾਂ ਨੂੰ ਇਗਨੋਰ ਕਰੋ ਪਲੀਜ਼। ਭਾਜੀ ਸਾਡੇ, ਬਹੁਤ ਤੁਹਾਡਾ ਧੰਨਵਾਦ ਸਾਨੂੰ ਟ੍ਰਿਪ ਤੇ ਲੈ ਕੇ ਆਉਣ ਲਈ।
ਟਿਕਟ ਦੇਣ ਚੱਲੇ ਅਸੀਂ ਹੁਣ। ਟਿਕਟ
ਹੋ ਤੇ ਕੈਮਲ ਰਾਈਡ, ਕੈਮਲ ਰਾਈਡ ਤੇ ਵੀ ਚੱਲੇ ਨੇ ਅਸੀਂ।
ਹੁਣ ਪੈਸੇ ਜਮ੍ਹਾਂ ਕਰਾ ਦਈਏ।
ਓ ਮਾਈ ਗੋਡ, ਤੁਸੀਂ ਦੇਖ ਸਕਦੇ ਹੋ, ਇਹੋ ਜਿਹਾ ਨਜ਼ਾਰਾ ਤੁਹਾਨੂੰ ਕਿਤੇ ਨਹੀਂ ਵੇਖਣ ਨੂੰ ਮਿਲੂਗਾ।
ਇਹ ਫਿਰ
ਅਸੀਂ ਤੁਹਾਨੂੰ ਵਿਖਾਉਣ ਦੇ ਆ। Please like, share and subscribe. ਆ ਇੱਕ ਹੋਰ ਸੰਗਤ। Please like, share and subscribe.
ਕਿਹੜਾ ਬੰਸੀ ਬੋਲ
And ਸਾਡੇ ਭਾਈ ਦੇ ਪੈਸੇ ਖਰਚ ਹੋਏ ਨੇ ਸਾਰੇ।
ਉਹ ਬੰਦ ਕਰਤਾ ਹੁਣ ਉਹਨੇ।
ਨਿੱਕੀਆਂ ਸੰਗਤਾਂ ਨੇ ਬਹੁਤ ਜਿੱਦ ਕੀਤੀ, ਅਸੀਂ ਭਾਜੀ ਨੇ ਇਹਨਾਂ ਨੂੰ ਆ ਲਿਆਤਾ ਹੁਣ।
ਭਾਜੀ, ਵੀਡੀਓ ਬੰਦ ਕਰੋ।
ਜਿੱਦਾਂ ਕਿ ਤੁਸੀਂ ਦੇਖ ਸਕਦੇ ਆ,
ਖੱਬੇ ਖੋਲ ਕੇ ਬਹਿ ਗਈ ਓ।
ਸਾਰੀਆਂ ਸੰਗਤਾਂ ਨੇ ਮਿੱਕੀ ਮਾਊਸ ਬਣਾਤਾ ਹੈ। ਬਹੁਤ ਹੀ ਜ਼ਿਆਦਾ ਫਨ ਹੋ ਰਿਹਾ ਹੈ, ਪਰ ਤੁਹਾਨੂੰ ਇਹ ਸਾਡੇ- ਅਸੀਂ ਆਪਣੇ ਕਮਰੇ ਨਹੀਂ ਦਿਖਾਏ ਆ, ਉਹ ਵੀ ਅਸੀਂ ਤੁਹਾਨੂੰ ਦਿਖਾਵਾਂਗੇ।
ਮੈਂ ਫੇਰ ਗਈ ਹੈ।
ਮਾਹੋ ਬਸ ਹੋ ਗਈ, ਬਸ ਹੋ ਗਈ ਹੈ।
ਭਾਜੀ ਵੀ
ਹਾਏ ਹੋ ਗਈ, ਹਾਏ ਹੋ ਗਈ, ਹਾਏ ਹਾਏ ਹੋ ਗਈ, ਹਾਏ।
ਭਾਜੀ ਜੀ, ਭਾਜੀ ਚਲੋ ਆਨੇ ਇੱਧਰ ਆਓ। ਓਏ ਨਿਆਮਤ ਕੀ ਕਹਿਣਾ ਆ? ਨਿਆਮਤ ਨਿਆਮਤ ਦੇਖਦਾ ਸਹੀ ਇੱਕ ਵਾਰੀ, ਮੈਨੂੰ ਪਤਾ ਵੇਖਿਆ ਮੈਂ ਪਹਿਲੇ।
ਹੋ ਗਈ ਬਸ ਹੁਣ।
ਬਹੁਤ ਜ਼ਿਆਦਾ ਆਊਟ ਆਫ ਕੰਟਰੋਲ ਹੋ ਚੁੱਕਿਆ।
ਬਹੁਤ ਜ਼ਿਆਦਾ ਫਨ ਹੋ ਰਿਹਾ ਏ, ਬੱਚੇ ਇੰਜੋਏ ਕਰ ਰਹੇ ਆ।
ਯੈਸ।
ਤੇ ਬੱਚੇ ਹੁਣ ਬਸ ਕਰੀਏ, ਆ ਜਾਓ ਹੁਣ ਵਾਪਸ ਚਲੀਏ।
ਇੱਕ ਬੰਦੇ ਦਾ ਭਾਜੀ, ਇੱਕ ਮੀਟਰ ਲੱਗਾ।
ਛੇਤੀ ਲਾਓ ਫਿਰ, ਛੇਤੀ ਕਰੋ, ਛੇਤੀ ਛਾਲ ਮਾਰ ਕੇ ਛੇਤੀ ਆਓ ਵਾਪਸ ਫਿਰ। ਜਲਦੀ ਜਲਦੀ ਆ ਜਾਓ ਵਾਪਸ, ਜਲਦੀ ਜਲਦੀ। ਹਾਂਜੀ ਬਸ।
ਵੱਜ ਗਿਆ ਸਿਰ ਤੇਰਾ ਸਿਰ ਵੱਜਾ। ਪਹਿਲੇ ਭਾਈ ਹੁਣ ਹੁਣ ਨਿਕਲਣ ਨਹੀਂ ਦੇ।